ਬਹੁਤ ਹੀ ਇੱਕ ਖੁਸ਼ੀ ਦੀ ਖਬਰ ਮਿਲੀ ਔਰ ਮੈਨੂੰ ਬਹੁਤ ਚੰਗਾ ਲੱਗਿਆ ਇਹ ਜਾਣ ਕੇ ਕਿ ਮੈਡਮ Prabhsharan Kaur ਤੇ ਆਪਣੀ ਟੀਮ ਦੇ ਨਾਲ ਇੱਕ ਬਹੁਤ ਹੀ ਖੂਬਸੂਰਤ ਫਿਲਮ ਲੈ ਕੇ ਆ ਰਹੇ ਨੇ, ਇੱਕ ਸੀਰੀਜ਼ ਲੈ ਕੇ ਆ ਰਹੇ ਨੇ, ਰੀਤਾਂ ਨਾਲ ਪ੍ਰੀਤਾਂ। ਸੋ ਜਿਹੜੀਆਂ ਰੀਤਾਂ ਨੇ ਸਾਡੀਆਂ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡਾ ਵਿਰਸਾ, ਸਾਡਾ ਸੱਭਿਆਚਾਰ, ਵਹਿਮ ਭਰਮ ਨਹੀਂ, ਮਤਲਬ ਰੀਤਾਂ ਨੇ ਜਿਹੜੀਆਂ, ਜਿਹਦੇ ਨਾਲ ਸਾਡੀਆਂ ਵਿਆਹ ਸ਼ਾਦੀਆਂ ਹੋਰ ਰਸਮਾਂ ਹੁੰਦੀਆਂ ਨੇ, ਉਹਨਾਂ ਰਸਮਾਂ ਨੂੰ ਲੈ ਕੇ ਸੰਗੀਤ ਦੇ ਵਿੱਚ ਇੱਕ ਬਹੁਤ ਹੀ ਮਤਲਬ ਸੋਹਣਾ ਕੰਬੀਨੇਸ਼ਨ ਲੈ ਕੇ ਇੱਕ ਵਧੀਆ ਐਕਟਰਸ ਨਾਲ, ਵਧੀਆ ਸਿੰਗਰਸ ਨਾਲ ਤੁਹਾਨੂੰ ਸੰਗੀਤ, ਨਾਚ, ਕਹਾਣੀ ਦਾ ਸੁਮੇਲ ਮਿਲੂਗਾ ਰੀਤਾਂ ਨਾਲ ਪ੍ਰੀਤਾਂ ਦੇ ਵਿੱਚ, ਜਿਸ ਨੂੰ ਡਾਇਰੈਕਟ ਕੀਤਾ ਹੈ ਪ੍ਰਵੀਨ ਕੁਮਾਰ ਨੇ ਤੇ ਸੰਗੀਤ ਵਿੱਚ ਸਜਾਇਆ ਹੈ ਮੇਰੇ ਵੀਰ ਹਰਜੀਤ ਗੁੱਡੂ ਨੇ। ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਸ਼ੁਭ ਇੱਛਾਵਾਂ। 14 ਅਪ੍ਰੈਲ ਨੂੰ ਵਿਸਾਖੀ ਦੇ ਸ਼ੁਭ ਮੌਕੇ ਦੇ ਉੱਤੇ, ਖਾਲਸਾ ਸਾਜਨਾ ਦਿਵਸ ਦੇ ਉੱਤੇ ਇਹ ਚੌਪਾਲ ਦੇ ਉੱਤੇ ਰਿਲੀਜ਼ ਹੋ ਰਹੀ ਹੈ। ਚੌਪਾਲ ਦੀ ਟੀਮ ਨੂੰ, ਮੈਡਮ Prabhsharan Kaur ਹੋਰਾਂ ਦੀ ਟੀਮ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਮੈਨੂੰ ਉਡੀਕ ਹੈ ਕਿ ਕਦੋਂ ਆਵੇ ਤੇ ਕਦੋਂ ਵੇਖਾਂ ਤੇ ਲੋਕ ਸੰਗੀਤ ਦਾ ਆਨੰਦ ਮਾਣੀਏ, ਆਪਣੀਆਂ ਰੀਤਾਂ ਰਸਮਾਂ ਦਾ ਆਨੰਦ ਮਾਣੀਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜ਼ਰੂਰ ਦੇਖਿਓ ਤੇ ਟੀਮ ਨੂੰ ਫੇਰ ਸ਼ੁਭ ਇੱਛਾਵਾਂ।